ਪੰਜਾਬ ਦੇ ਸਾਰੇ ਲੋਕਾਂ ਦਾ ਤੇ ਪੰਜਾਬ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਲੋਕ ਆਵਾਜ਼ ਟੀਵੀ ਨਾਲ ਖੜੇ, ਸਾਡੇ ਨਾਲ ਖੜੇ, ਜਿਨ੍ਹਾਂ ਨੇ ਡਟ ਕੇ ਸਾਥ ਦਿੱਤਾ ਤੇ ਉਹਨਾਂ ਲੋਕਾਂ ਦੀ ਬਦੌਲਤ ਜਿਹੜੀ ਹੈ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿਹੜਾ ਮੇਰੇ ਖਿਲਾਫ ਪਰਚਾ ਦਰਜ ਹੋਇਆ ਸੀ ਉਹਨੂੰ ਰੱਦ ਕੀਤਾ ਜਾਂਦਾ ਹੈ। ਉਹ ਰੱਦ ਪੁਲਿਸ ਤੇ ਹੀ ਨਹੀਂ, ਸਿਰਫ ਉਸ ਵਿਅਕਤੀ ਵੱਲੋਂ ਹੀ ਆਪਣੇ ਬਿਆਨ ਵਾਪਸ ਲੈ ਕੇ ਰੱਦ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਜਿੱਤ ਹੋਈ ਹੈ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਪੰਜਾਬ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਪੰਜਾਬ ਦੀਆਂ ਜਨਤਕ ਜਥੇਬੰਦੀਆਂ ਨੇ, ਪੰਜਾਬ ਦੀਆਂ ਸਟੂਡੈਂਟ ਜਿੰਨੀਆਂ ਵੀ ਨੌਜਵਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕੋਈ ਵੀ ਅਜਿਹਾ ਵਿਅਕਤੀ ਨਹੀਂ ਰਿਹਾ ਹੋਣਾ ਜਿਹੜਾ ਇਨਸਾਫ ਪਸੰਦ ਹੈ ਜਿਹਨੇ ਸਾਥ ਨਹੀਂ ਦਿੱਤਾ ਹੋਣਾ। ਲੋਕਾਂ ਨੇ ਪੰਜ ਛੇ ਦਿਨ ਤੋਂ ਸਾਰੀਆਂ ਸੋਸ਼ਲ ਮੀਡੀਆ ਸਾਈਟਾਂ ਤੇ ਸਾਰੇ ਪਾਸੇ ਲੋਕ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਹੋਕੇ ਦਵਾ ਰਹੇ ਸੀ। ਸਾਡੇ ਤੋਂ ਫੋਨ ਨਹੀਂ ਸੁਣੇ ਜਾ ਰਹੇ ਸੀ, ਇੰਨੇ ਫੋਨ ਲੋਕਾਂ ਨੇ ਕੀਤੇ। ਲੋਕਾਂ ਨੇ ਸਾਨੂੰ ਆਪਣਾ ਮੰਨਿਆ, ਆਪਣਾ ਮੰਨ ਕੇ ਲੋਕਾਂ ਨੇ ਸਾਨੂੰ ਇਹ ਜਿੱਤ ਦਵਾਈ ਹੈ ਕਿ ਜਿਹੜਾ ਸਾਡੇ ਤੇ ਪਰਚਾ ਦਰਜ ਹੋਇਆ ਸੀ ਉਹ ਝੂਠਾ ਸਾਬਤ ਹੋਇਆ ਤੇ ਪ੍ਰਸ਼ਾਸਨ ਉਹਨੂੰ ਵਾਪਸ ਲੈ ਰਿਹਾ। ਇਹ ਸਾਰਾ ਤੁਹਾਡੀ ਬਦੌਲਤ ਹੈ। ਸਾਡੇ ਤੇ ਤੁਸੀਂ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ ਕਿ ਜਿਹੜੀ ਅਸੀਂ ਪਹਿਲਾਂ ਤੁਹਾਡੀ ਆਵਾਜ਼ ਚੱਕਦੇ ਸੀ, ਹੁਣ ਸਾਨੂੰ ਹੋਰ ਵੀ ਤੁਸੀਂ ਵੱਧ ਬੋਝ ਪਾ ਦਿੱਤਾ ਕਿ ਸਾਨੂੰ ਸਾਵਧਾਨੀਆਂ ਨਾਲ ਇਹ ਦੇਖਣਾ ਹੀ ਪਿਆ, ਹਰ ਵਕਤ ਦੇਖਣਾ ਪੈਣਾ ਕਰਨਾ ਹੈ ਕਿ ਅਸੀਂ ਕੋਈ ਗਲਤ ਰਸਤੇ ਤਾਂ ਨਹੀਂ ਚੱਲ ਰਹੇ, ਅਸੀਂ ਲੋਕਾਂ ਦੀ ਗੱਲ ਛੱਡ ਕੇ ਕਿਤੇ ਜੋਕਾਂ। ਪੰਜਾਬ ਦੇ ਸਾਰੇ ਲੋਕਾਂ ਦਾ ਤੇ ਪੰਜਾਬ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਲੋਕ ਆਵਾਜ਼ ਟੀਵੀ ਨਾਲ ਖੜੇ, ਸਾਡੇ ਨਾਲ ਖੜੇ, ਜਿਨ੍ਹਾਂ ਨੇ ਡਟ ਕੇ ਸਾਥ ਦਿੱਤਾ ਤੇ ਉਹਨਾਂ ਲੋਕਾਂ ਦੀ ਬਦੌਲਤ ਜਿਹੜੀ ਹੈ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿਹੜਾ ਮੇਰੇ ਖਿਲਾਫ ਪਰਚਾ ਦਰਜ ਹੋਇਆ ਸੀ ਉਹਨੂੰ ਰੱਦ ਕੀਤਾ ਜਾਂਦਾ ਹੈ। ਉਹ ਰੱਦ ਪੁਲਿਸ ਤੇ ਹੀ ਨਹੀਂ, ਸਿਰਫ ਉਸ ਵਿਅਕਤੀ ਵੱਲੋਂ ਹੀ ਆਪਣੇ ਬਿਆਨ ਵਾਪਸ ਲੈ ਕੇ ਰੱਦ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਜਿੱਤ ਹੋਈ ਹੈ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਪੰਜਾਬ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਪੰਜਾਬ ਦੀਆਂ ਜਨਤਕ ਜਥੇਬੰਦੀਆਂ ਨੇ, ਪੰਜਾਬ ਦੀਆਂ ਸਟੂਡੈਂਟ ਜਿੰਨੀਆਂ ਵੀ ਨੌਜਵਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕੋਈ ਵੀ ਅਜਿਹਾ ਵਿਅਕਤੀ ਨਹੀਂ ਰਿਹਾ ਹੋਣਾ ਜਿਹੜਾ ਇਨਸਾਫ ਪਸੰਦ ਹੈ ਜਿਹਨੇ ਸਾਥ ਨਹੀਂ ਦਿੱਤਾ ਹੋਣਾ। ਲੋਕਾਂ ਨੇ ਪੰਜ ਛੇ ਦਿਨ ਤੋਂ ਸਾਰੀਆਂ ਸੋਸ਼ਲ ਮੀਡੀਆ ਸਾਈਟਾਂ ਤੇ ਸਾਰੇ ਪਾਸੇ ਲੋਕ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਹੋਕੇ ਦਵਾ ਰਹੇ ਸੀ। ਸਾਡੇ ਤੋਂ ਫੋਨ ਨਹੀਂ ਸੁਣੇ ਜਾ ਰਹੇ ਸੀ, ਇੰਨੇ ਫੋਨ ਲੋਕਾਂ ਨੇ ਕੀਤੇ। ਲੋਕਾਂ ਨੇ ਸਾਨੂੰ ਆਪਣਾ ਮੰਨਿਆ, ਆਪਣਾ ਮੰਨ ਕੇ ਲੋਕਾਂ ਨੇ ਸਾਨੂੰ ਇਹ ਜਿੱਤ ਦਵਾਈ ਹੈ ਕਿ ਜਿਹੜਾ ਸਾਡੇ ਤੇ ਪਰਚਾ ਦਰਜ ਹੋਇਆ ਸੀ ਉਹ ਝੂਠਾ ਸਾਬਤ ਹੋਇਆ ਤੇ ਪ੍ਰਸ਼ਾਸਨ ਉਹਨੂੰ ਵਾਪਸ ਲੈ ਰਿਹਾ। ਇਹ ਸਾਰਾ ਤੁਹਾਡੀ ਬਦੌਲਤ ਹੈ। ਸਾਡੇ ਤੇ ਤੁਸੀਂ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ ਕਿ ਜਿਹੜੀ ਅਸੀਂ ਪਹਿਲਾਂ ਤੁਹਾਡੀ ਆਵਾਜ਼ ਚੱਕਦੇ ਸੀ, ਹੁਣ ਸਾਨੂੰ ਹੋਰ ਵੀ ਤੁਸੀਂ ਵੱਧ ਬੋਝ ਪਾ ਦਿੱਤਾ ਕਿ ਸਾਨੂੰ ਸਾਵਧਾਨੀਆਂ ਨਾਲ ਇਹ ਦੇਖਣਾ ਹੀ ਪਿਆ, ਹਰ ਵਕਤ ਦੇਖਣਾ ਪੈਣਾ ਕਰਨਾ ਹੈ ਕਿ ਅਸੀਂ ਕੋਈ ਗਲਤ ਰਸਤੇ ਤਾਂ ਨਹੀਂ ਚੱਲ ਰਹੇ, ਅਸੀਂ ਲੋਕਾਂ ਦੀ ਗੱਲ ਛੱਡ ਕੇ ਕਿਤੇ ਜੋਕਾਂ। ਪੰਜਾਬ ਦੇ ਸਾਰੇ ਲੋਕਾਂ ਦਾ ਤੇ ਪੰਜਾਬ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਲੋਕ ਆਵਾਜ਼ ਟੀਵੀ ਨਾਲ ਖੜੇ, ਸਾਡੇ ਨਾਲ ਖੜੇ, ਜਿਨ੍ਹਾਂ ਨੇ ਡਟ ਕੇ ਸਾਥ ਦਿੱਤਾ ਤੇ ਉਹਨਾਂ ਲੋਕਾਂ ਦੀ ਬਦੌਲਤ ਜਿਹੜੀ ਹੈ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿਹੜਾ ਮੇਰੇ ਖਿਲਾਫ ਪਰਚਾ ਦਰਜ ਹੋਇਆ ਸੀ ਉਹਨੂੰ ਰੱਦ ਕੀਤਾ ਜਾਂਦਾ ਹੈ। ਉਹ ਰੱਦ ਪੁਲਿਸ ਤੇ ਹੀ ਨਹੀਂ, ਸਿਰਫ ਉਸ ਵਿਅਕਤੀ ਵੱਲੋਂ ਹੀ ਆਪਣੇ ਬਿਆਨ ਵਾਪਸ ਲੈ ਕੇ ਰੱਦ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਜਿੱਤ ਹੋਈ ਹੈ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਪੰਜਾਬ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਪੰਜਾਬ ਦੀਆਂ ਜਨਤਕ ਜਥੇਬੰਦੀਆਂ ਨੇ, ਪੰਜਾਬ ਦੀਆਂ ਸਟੂਡੈਂਟ ਜਿੰਨੀਆਂ ਵੀ ਨੌਜਵਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕੋਈ ਵੀ ਅਜਿਹਾ ਵਿਅਕਤੀ ਨਹੀਂ ਰਿਹਾ ਹੋਣਾ ਜਿਹੜਾ ਇਨਸਾਫ ਪਸੰਦ ਹੈ ਜਿਹਨੇ ਸਾਥ ਨਹੀਂ ਦਿੱਤਾ ਹੋਣਾ। ਲੋਕਾਂ ਨੇ ਪੰਜ ਛੇ ਦਿਨ ਤੋਂ ਸਾਰੀਆਂ ਸੋਸ਼ਲ ਮੀਡੀਆ ਸਾਈਟਾਂ ਤੇ ਸਾਰੇ ਪਾਸੇ ਲੋਕ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਹੋਕੇ ਦਵਾ ਰਹੇ ਸੀ, ਸਾਡੇ ਤੋਂ ਫੋਨ ਨਹੀਂ ਸੁਣੇ ਜਾ ਰਹੇ ਸੀ। ਇੰਨੇ ਫੋਨ ਲੋਕਾਂ ਨੇ ਕੀਤੇ। ਲੋਕਾਂ ਨੇ ਸਾਨੂੰ ਆਪਣਾ ਮੰਨਿਆ, ਆਪਣਾ ਮੰਨ ਕੇ ਲੋਕਾਂ ਨੇ ਸਾਨੂੰ ਇਹ ਜਿੱਤ ਦਵਾਈ ਹੈ ਕਿ ਜਿਹੜਾ ਸਾਡੇ ਤੇ ਪਰਚਾ ਦਰਜ ਹੋਇਆ ਸੀ ਉਹ ਝੂਠਾ ਸਾਬਤ ਹੋਇਆ ਤੇ ਪ੍ਰਸ਼ਾਸਨ ਉਹਨੂੰ ਵਾਪਸ ਲੈ ਰਿਹਾ। ਇਹ ਸਾਰਾ ਤੁਹਾਡੀ ਬਦੌਲਤ ਹੈ। ਸਾਡੇ ਤੇ ਤੁਸੀਂ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ ਕਿ ਜਿਹੜੀ ਅਸੀਂ ਪਹਿਲਾਂ ਤੁਹਾਡੀ ਆਵਾਜ਼ ਚੱਕਦੇ ਸੀ, ਹੁਣ ਸਾਨੂੰ ਹੋਰ ਵੀ ਤੁਸੀਂ ਵੱਧ ਬੋਝ ਪਾ ਦਿੱਤਾ ਕਿ ਸਾਨੂੰ ਸਾਵਧਾਨੀਆਂ ਨਾਲ ਇਹ ਦੇਖਣਾ ਹੀ ਪਿਆ, ਹਰ ਵਕਤ ਦੇਖਣਾ ਪੈਣਾ ਕਰਨਾ ਹੈ ਕਿ ਅਸੀਂ ਕੋਈ ਗਲਤ ਰਸਤੇ ਤਾਂ ਨਹੀਂ ਚੱਲ ਰਹੇ, ਅਸੀਂ ਲੋਕਾਂ ਦੀ ਗੱਲ ਛੱਡ ਕੇ ਕਿਤੇ ਜੋਕਾਂ। ਪੰਜਾਬ ਦੇ ਸਾਰੇ ਲੋਕਾਂ ਦਾ ਤੇ ਪੰਜਾਬ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਲੋਕ ਆਵਾਜ਼ ਟੀਵੀ ਨਾਲ ਖੜੇ, ਸਾਡੇ ਨਾਲ ਖੜੇ, ਜਿਨ੍ਹਾਂ ਨੇ ਡਟ ਕੇ ਸਾਥ ਦਿੱਤਾ ਤੇ ਉਹਨਾਂ ਲੋਕਾਂ ਦੀ ਬਦੌਲਤ ਜਿਹੜੀ ਹੈ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿਹੜਾ ਮੇਰੇ ਖਿਲਾਫ ਪਰਚਾ ਦਰਜ ਹੋਇਆ ਸੀ ਉਹਨੂੰ ਰੱਦ ਕੀਤਾ ਜਾਂਦਾ ਹੈ। ਉਹ ਰੱਦ ਪੁਲਿਸ ਤੇ ਹੀ ਨਹੀਂ, ਸਿਰਫ ਉਸ ਵਿਅਕਤੀ ਵੱਲੋਂ ਹੀ ਆਪਣੇ ਬਿਆਨ ਵਾਪਸ ਲੈ ਕੇ ਰੱਦ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਜਿੱਤ ਹੋਈ ਹੈ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਪੰਜਾਬ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਪੰਜਾਬ ਦੀਆਂ ਜਨਤਕ ਜਥੇਬੰਦੀਆਂ ਨੇ, ਪੰਜਾਬ ਦੀਆਂ ਸਟੂਡੈਂਟ ਜਿੰਨੀਆਂ ਵੀ ਨੌਜਵਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕੋਈ ਵੀ ਅਜਿਹਾ ਵਿਅਕਤੀ ਨਹੀਂ ਰਿਹਾ ਹੋਣਾ ਜਿਹੜਾ ਇਨਸਾਫ ਪਸੰਦ ਹੈ ਜਿਹਨੇ ਸਾਥ ਨਹੀਂ ਦਿੱਤਾ ਹੋਣਾ। ਲੋਕਾਂ ਨੇ ਪੰਜ ਛੇ ਦਿਨ ਤੋਂ ਸਾਰੀਆਂ ਸੋਸ਼ਲ ਮੀਡੀਆ ਸਾਈਟਾਂ ਤੇ ਸਾਰੇ ਪਾਸੇ ਲੋਕ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਹੋਕੇ ਦਵਾ ਰਹੇ ਸੀ, ਸਾਡੇ ਤੋਂ ਫੋਨ ਨਹੀਂ ਸੁਣੇ ਜਾ ਰਹੇ ਸੀ। ਇੰਨੇ ਫੋਨ ਲੋਕਾਂ ਨੇ ਕੀਤੇ। ਲੋਕਾਂ ਨੇ ਸਾਨੂੰ ਆਪਣਾ ਮੰਨਿਆ, ਆਪਣਾ ਮੰਨ ਕੇ ਲੋਕਾਂ ਨੇ ਸਾਨੂੰ ਇਹ ਜਿੱਤ ਦਵਾਈ ਹੈ ਕਿ ਜਿਹੜਾ ਸਾਡੇ ਤੇ ਪਰਚਾ ਦਰਜ ਹੋਇਆ ਸੀ ਉਹ ਝੂਠਾ ਸਾਬਤ ਹੋਇਆ ਤੇ ਪ੍ਰਸ਼ਾਸਨ ਉਹਨੂੰ ਵਾਪਸ ਲੈ ਰਿਹਾ। ਇਹ ਸਾਰਾ ਤੁਹਾਡੀ ਬਦੌਲਤ ਹੈ। ਸਾਡੇ ਤੇ ਤੁਸੀਂ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ ਕਿ ਜਿਹੜੀ ਅਸੀਂ ਪਹਿਲਾਂ ਤੁਹਾਡੀ ਆਵਾਜ਼ ਚੱਕਦੇ ਸੀ, ਹੁਣ ਸਾਨੂੰ ਹੋਰ ਵੀ ਤੁਸੀਂ ਵੱਧ ਬੋਝ ਪਾ ਦਿੱਤਾ ਕਿ ਸਾਨੂੰ ਸਾਵਧਾਨੀਆਂ ਨਾਲ ਇਹ ਦੇਖਣਾ ਹੀ ਪਿਆ, ਹਰ ਵਕਤ ਦੇਖਣਾ ਪੈਣਾ ਕਰਨਾ ਹੈ ਕਿ ਅਸੀਂ ਕੋਈ ਗਲਤ ਰਸਤੇ ਤਾਂ ਨਹੀਂ ਚੱਲ ਰਹੇ, ਅਸੀਂ ਲੋਕਾਂ ਦੀ ਗੱਲ ਛੱਡ ਕੇ ਕਿਤੇ ਜੋਕਾਂ। ਪੰਜਾਬ ਦੇ ਸਾਰੇ ਲੋਕਾਂ ਦਾ ਤੇ ਪੰਜਾਬ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਲੋਕ ਆਵਾਜ਼ ਟੀਵੀ ਨਾਲ ਖੜੇ, ਸਾਡੇ ਨਾਲ ਖੜੇ, ਜਿਨ੍ਹਾਂ ਨੇ ਡਟ ਕੇ ਸਾਥ ਦਿੱਤਾ ਤੇ ਉਹਨਾਂ ਲੋਕਾਂ ਦੀ ਬਦੌਲਤ ਜਿਹੜੀ ਹੈ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿਹੜਾ ਮੇਰੇ ਖਿਲਾਫ ਪਰਚਾ ਦਰਜ ਹੋਇਆ ਸੀ ਉਹਨੂੰ ਰੱਦ ਕੀਤਾ ਜਾਂਦਾ ਹੈ। ਉਹ ਰੱਦ ਪੁਲਿਸ ਤੇ ਹੀ ਨਹੀਂ, ਸਿਰਫ ਉਸ ਵਿਅਕਤੀ ਵੱਲੋਂ ਹੀ ਆਪਣੇ ਬਿਆਨ ਵਾਪਸ ਲੈ ਕੇ ਰੱਦ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਜਿੱਤ ਹੋਈ ਹੈ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਪੰਜਾਬ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਪੰਜਾਬ ਦੀਆਂ ਜਨਤਕ ਜਥੇਬੰਦੀਆਂ ਨੇ, ਪੰਜਾਬ ਦੀਆਂ ਸਟੂਡੈਂਟ ਜਿੰਨੀਆਂ ਵੀ ਨੌਜਵਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕੋਈ ਵੀ ਅਜਿਹਾ ਵਿਅਕਤੀ ਨਹੀਂ ਰਿਹਾ ਹੋਣਾ ਜਿਹੜਾ ਇਨਸਾਫ ਪਸੰਦ ਹੈ ਜਿਹਨੇ ਸਾਥ ਨਹੀਂ ਦਿੱਤਾ ਹੋਣਾ। ਲੋਕਾਂ ਨੇ ਪੰਜ ਛੇ ਦਿਨ ਤੋਂ ਸਾਰੀਆਂ ਸੋਸ਼ਲ ਮੀਡੀਆ ਸਾਈਟਾਂ ਤੇ ਸਾਰੇ ਪਾਸੇ ਲੋਕ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਹੋਕੇ ਦਵਾ ਰਹੇ ਸੀ। ਸਾਡੇ ਤੋਂ ਫੋਨ ਨਹੀਂ ਸੁਣੇ ਜਾ ਰਹੇ ਸੀ, ਇੰਨੇ ਫੋਨ ਲੋਕਾਂ ਨੇ ਕੀਤੇ। ਲੋਕਾਂ ਨੇ ਸਾਨੂੰ ਆਪਣਾ ਮੰਨਿਆ, ਆਪਣਾ ਮੰਨ ਕੇ ਲੋਕਾਂ ਨੇ ਸਾਨੂੰ ਇਹ ਜਿੱਤ ਦਵਾਈ ਹੈ ਕਿ ਜਿਹੜਾ ਸਾਡੇ ਤੇ ਪਰਚਾ ਦਰਜ ਹੋਇਆ ਸੀ ਉਹ ਝੂਠਾ ਸਾਬਤ ਹੋਇਆ ਤੇ ਪ੍ਰਸ਼ਾਸਨ ਉਹਨੂੰ ਵਾਪਸ ਲੈ ਰਿਹਾ। ਇਹ ਸਾਰਾ ਤੁਹਾਡੀ ਬਦੌਲਤ ਹੈ। ਸਾਡੇ ਤੇ ਤੁਸੀਂ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ ਕਿ ਜਿਹੜੀ ਅਸੀਂ ਪਹਿਲਾਂ ਤੁਹਾਡੀ ਆਵਾਜ਼ ਚੱਕਦੇ ਸੀ, ਹੁਣ ਸਾਨੂੰ ਹੋਰ ਵੀ ਤੁਸੀਂ ਵੱਧ ਬੋਝ ਪਾ ਦਿੱਤਾ ਕਿ ਸਾਨੂੰ ਸਾਵਧਾਨੀਆਂ ਨਾਲ ਇਹ ਦੇਖਣਾ ਹੀ ਪਿਆ, ਹਰ ਵਕਤ ਦੇਖਣਾ ਪੈਣਾ ਕਰਨਾ ਹੈ ਕਿ ਅਸੀਂ ਕੋਈ ਗਲਤ ਰਸਤੇ ਤਾਂ ਨਹੀਂ ਚੱਲ ਰਹੇ, ਅਸੀਂ ਲੋਕਾਂ ਦੀ ਗੱਲ ਛੱਡ ਕੇ ਕਿਤੇ ਜੋਕਾਂ। ਪੰਜਾਬ ਦੇ ਸਾਰੇ ਲੋਕਾਂ ਦਾ ਤੇ ਪੰਜਾਬ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਲੋਕ ਆਵਾਜ਼ ਟੀਵੀ ਨਾਲ ਖੜੇ, ਸਾਡੇ ਨਾਲ ਖੜੇ, ਜਿਨ੍ਹਾਂ ਨੇ ਡਟ ਕੇ ਸਾਥ ਦਿੱਤਾ ਤੇ ਉਹਨਾਂ ਲੋਕਾਂ ਦੀ ਬਦੌਲਤ ਜਿਹੜੀ ਹੈ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿਹੜਾ ਮੇਰੇ ਖਿਲਾਫ ਪਰਚਾ ਦਰਜ ਹੋਇਆ ਸੀ ਉਹਨੂੰ ਰੱਦ ਕੀਤਾ ਜਾਂਦਾ ਹੈ। ਉਹ ਰੱਦ ਪੁਲਿਸ ਤੇ ਹੀ ਨਹੀਂ, ਸਿਰਫ ਉਸ ਵਿਅਕਤੀ ਵੱਲੋਂ ਹੀ ਆਪਣੇ ਬਿਆਨ ਵਾਪਸ ਲੈ ਕੇ ਰੱਦ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਜਿੱਤ ਹੋਈ ਹੈ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਪੰਜਾਬ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਪੰਜਾਬ ਦੀਆਂ ਜਨਤਕ ਜਥੇਬੰਦੀਆਂ ਨੇ, ਪੰਜਾਬ ਦੀਆਂ ਸਟੂਡੈਂਟ ਜਿੰਨੀਆਂ ਵੀ ਨੌਜਵਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕੋਈ ਵੀ ਅਜਿਹਾ ਵਿਅਕਤੀ ਨਹੀਂ ਰਿਹਾ ਹੋਣਾ ਜਿਹੜਾ ਇਨਸਾਫ ਪਸੰਦ ਹੈ ਜਿਹਨੇ ਸਾਥ ਨਹੀਂ ਦਿੱਤਾ ਹੋਣਾ। ਲੋਕਾਂ ਨੇ ਪੰਜ ਛੇ ਦਿਨ ਤੋਂ ਸਾਰੀਆਂ ਸੋਸ਼ਲ ਮੀਡੀਆ ਸਾਈਟਾਂ ਤੇ ਸਾਰੇ ਪਾਸੇ ਲੋਕ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਹੋਕੇ ਦਵਾ ਰਹੇ ਸੀ। ਸਾਡੇ ਤੋਂ ਫੋਨ ਨਹੀਂ ਸੁਣੇ ਜਾ ਰਹੇ ਸੀ, ਇੰਨੇ ਫੋਨ ਲੋਕਾਂ ਨੇ ਕੀਤੇ। ਲੋਕਾਂ ਨੇ ਸਾਨੂੰ ਆਪਣਾ ਮੰਨਿਆ, ਆਪਣਾ ਮੰਨ ਕੇ ਲੋਕਾਂ ਨੇ ਸਾਨੂੰ ਇਹ ਜਿੱਤ ਦਵਾਈ ਹੈ ਕਿ ਜਿਹੜਾ ਸਾਡੇ ਤੇ ਪਰਚਾ ਦਰਜ ਹੋਇਆ ਸੀ ਉਹ ਝੂਠਾ ਸਾਬਤ ਹੋਇਆ ਤੇ ਪ੍ਰਸ਼ਾਸਨ ਉਹਨੂੰ ਵਾਪਸ ਲੈ ਰਿਹਾ। ਇਹ ਸਾਰਾ ਤੁਹਾਡੀ ਬਦੌਲਤ ਹੈ। ਸਾਡੇ ਤੇ ਤੁਸੀਂ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ ਕਿ ਜਿਹੜੀ ਅਸੀਂ ਪਹਿਲਾਂ ਤੁਹਾਡੀ ਆਵਾਜ਼ ਚੱਕਦੇ ਸੀ, ਹੁਣ ਸਾਨੂੰ ਹੋਰ ਵੀ ਤੁਸੀਂ ਵੱਧ ਬੋਝ ਪਾ ਦਿੱਤਾ ਕਿ ਸਾਨੂੰ ਸਾਵਧਾਨੀਆਂ ਨਾਲ ਇਹ ਦੇਖਣਾ ਹੀ ਪਿਆ, ਹਰ ਵਕਤ ਦੇਖਣਾ ਪੈਣਾ ਕਰਨਾ ਹੈ ਕਿ ਅਸੀਂ ਕੋਈ ਗਲਤ ਰਸਤੇ ਤਾਂ ਨਹੀਂ ਚੱਲ ਰਹੇ, ਅਸੀਂ ਲੋਕਾਂ ਦੀ ਗੱਲ ਛੱਡ ਕੇ ਕਿਤੇ ਜੋਕਾਂ। ਪੰਜਾਬ ਦੇ ਸਾਰੇ ਲੋਕਾਂ ਦਾ ਤੇ ਪੰਜਾਬ ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ ਲੋਕ ਆਵਾਜ਼ ਟੀਵੀ ਨਾਲ ਖੜੇ, ਸਾਡੇ ਨਾਲ ਖੜੇ, ਜਿਨ੍ਹਾਂ ਨੇ ਡਟ ਕੇ ਸਾਥ ਦਿੱਤਾ ਤੇ ਉਹਨਾਂ ਲੋਕਾਂ ਦੀ ਬਦੌਲਤ ਜਿਹੜੀ ਹੈ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿਹੜਾ ਮੇਰੇ ਖਿਲਾਫ ਪਰਚਾ ਦਰਜ ਹੋਇਆ ਸੀ ਉਹਨੂੰ ਰੱਦ ਕੀਤਾ ਜਾਂਦਾ ਹੈ। ਉਹ ਰੱਦ ਪੁਲਿਸ ਤੇ ਹੀ ਨਹੀਂ, ਸਿਰਫ ਉਸ ਵਿਅਕਤੀ ਵੱਲੋਂ ਹੀ ਆਪਣੇ ਬਿਆਨ ਵਾਪਸ ਲੈ ਕੇ ਰੱਦ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਜਿੱਤ ਹੋਈ ਹੈ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਪੰਜਾਬ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਪੰਜਾਬ ਦੀਆਂ ਜਨਤਕ ਜਥੇਬੰਦੀਆਂ ਨੇ, ਪੰਜਾਬ ਦੀਆਂ ਸਟੂਡੈਂਟ ਜਿੰਨੀਆਂ ਵੀ ਨੌਜਵਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕੋਈ ਵੀ ਅਜਿਹਾ ਵਿਅਕਤੀ ਨਹੀਂ ਰਿਹਾ ਹੋਣਾ ਜਿਹੜਾ ਇਨਸਾਫ ਪਸੰਦ ਹੈ ਜਿਹਨੇ ਸਾਥ ਨਹੀਂ ਦਿੱਤਾ ਹੋਣਾ। ਲੋਕਾਂ ਨੇ ਪੰਜ ਛੇ ਦਿਨ ਤੋਂ ਸਾਰੀਆਂ ਸੋਸ਼ਲ ਮੀਡੀਆ ਸਾਈਟਾਂ ਤੇ ਸਾਰੇ ਪਾਸੇ ਲੋਕ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਹੋਕੇ ਦਵਾ ਰਹੇ ਸੀ। ਸਾਡੇ ਤੋਂ ਫੋਨ ਨਹੀਂ ਸੁਣੇ ਜਾ ਰਹੇ ਸੀ, ਇੰਨੇ ਫੋਨ ਲੋਕਾਂ ਨੇ ਕੀਤੇ। ਲੋਕਾਂ ਨੇ ਸਾਨੂੰ ਆਪਣਾ ਮੰਨਿਆ, ਆਪਣਾ ਮੰਨ ਕੇ ਲੋਕਾਂ ਨੇ ਸਾਨੂੰ ਇਹ ਜਿੱਤ ਦਵਾਈ ਹੈ ਕਿ ਜਿਹੜਾ ਸਾਡੇ ਤੇ ਪਰਚਾ ਦਰਜ ਹੋਇਆ ਸੀ ਉਹ ਝੂਠਾ ਸਾਬਤ ਹੋਇਆ ਤੇ ਪ੍ਰਸ਼ਾਸਨ ਉਹਨੂੰ ਵਾਪਸ ਲੈ ਰਿਹਾ। ਇਹ ਸਾਰਾ ਤੁਹਾਡੀ ਬਦੌਲਤ ਹੈ। ਸਾਡੇ ਤੇ ਤੁਸੀਂ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ ਕਿ ਜਿਹੜੀ ਅਸੀਂ ਪਹਿਲਾਂ ਤੁਹਾਡੀ ਆਵਾਜ਼ ਚੱਕਦੇ ਸੀ, ਹੁਣ ਸਾਨੂੰ ਹੋਰ ਵੀ ਤੁਸੀਂ ਵੱਧ ਬੋਝ ਪਾ ਦਿੱਤਾ ਕਿ ਸਾਨੂੰ ਸਾਵਧਾਨੀਆਂ ਨਾਲ ਇਹ ਦੇਖਣਾ ਹੀ ਪਿਆ, ਹਰ ਵਕਤ ਦੇਖਣਾ ਪੈਣਾ ਕਰਨਾ ਹੈ ਕਿ ਅਸੀਂ ਕੋਈ ਗਲਤ ਰਸਤੇ ਤਾਂ ਨਹੀਂ ਚੱਲ ਰਹੇ, ਅਸੀਂ ਲੋਕਾਂ ਦੀ ਗੱਲ ਛੱਡ ਕੇ ਕਿਤੇ ਜੋਕਾਂ।